ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆ ਗਏ 2023 ਮਾਡਲ ਵਿਸ਼ਾਲ, ਝੋਨੇ ਦੇ ਸੀਜ਼ਨ 'ਚ ਇਹ ਮਸ਼ੀਨ ਆਈ ਹੋਈ ਆ ਵੀਰੇ। ਪੰਜਾਬ ਨੰਬਰ ਦੀ ਮਸ਼ੀਨ ਆ, ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਮਿਲੂਗਾ, ਕੈਸ਼ ਦੀ ਮਸ਼ੀਨ ਮਿਲੂਗੀ। ਤੁਸੀਂ ਦੇਖ ਸਕਦੇ ਹੋ, ਸਾਰੀ ਵੀਡੀਓ ਦੇ ਵਿੱਚ ਮਸ਼ੀਨ ਦੇਖ ਸਕਦੇ ਹੋ, ਬਹੁਤ ਸੋਹਣੀ ਮਸ਼ੀਨ ਪਈ ਹੈਗੀ। ਬਾਕੀ ਕੰਪਨੀ ਦਾ ਨਾਲ SMS ਆ, ਤੁਹਾਨੂੰ ਕੰਪਨੀ ਦਾ SMS ਵੀ ਦਿਖਾਉਣੇ ਆਂਗੇ। ਕੋਈ ਤੁਹਾਨੂੰ SMS ਲੈਣ ਦੀ ਵੀ ਨਹੀਂ ਲੋੜ ਪੈਣੀਗੀ। ਬਹੁਤ ਸੋਹਣੀ ਮਸ਼ੀਨ ਪਈ ਹੈਗੀ। ਬਾਕੀ ਸਾਰੀ ਵੀਡੀਓ ਦੇ ਵਿੱਚ ਤੁਸੀਂ ਮਸ਼ੀਨ ਦੇਖ ਸਕਦੇ ਹੋ। ਆਪਣੇ ਕੋਲੇ ਲੋਕਲ ਚੱਲੀਆਂ ਹੋਈਆਂ ਪੰਜਾਬ ਨੰਬਰ ਦੀ ਇਹ ਮਸ਼ੀਨ ਆ, ਸਾਰੀਆਂ ਲੋਕਲ ਚੱਲੀਆਂ ਹੋਈਆਂ ਆਪਣੇ ਕੋਲੇ ਮਸ਼ੀਨਾਂ ਆਉਂਦੀਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਮਸ਼ੀਨ ਪਈ ਆ। ਜਿਹੜੇ ਭਰਾ ਨੇ ਖਰੀਦਣੀ ਆ ਜਾਂ ਤੁਹਾਡੇ ਦੋਸਤ ਮਿੱਤਰ ਨੇ ਖਰੀਦਣੀ ਆ, ਤਾਂ ਉਹਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਨੰਬਰ ਨੋਟ ਕਰ ਲਓ, 9417481645। ਜਿਹੜੇ ਵੀਰ ਏਰੀਆ ਪੁੱਛਦੇ ਆ, ਏਰੀਆ ਆਪਣਾ ਮਾਨਸਾ ਜ਼ਿਲ੍ਹਾ ਪੈ ਜਾਂਦਾ, ਸਿੱਧੂ ਮੂਸੇਵਾਲੇ ਦਾ ਪਿੰਡ ਜਮਾਂ ਨਾਲ ਹੀ ਆ ਵੀਰੇ, 5 ਕਿਲੋਮੀਟਰ ਤੇ ਪਿੰਡ ਦੁੱਲਵਾਲ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਪਿੰਡ ਦੇ ਨਾਲ ਆਗਾ। ਤੇ ਤੁਸੀਂ ਸਿੱਧੂ ਮੂਸੇਵਾਲੇ ਦੀ ਲੋਕੇਸ਼ਨ ਭਰ ਕੇ ਆ ਜਾਣਾ। ਜਿਹੜੇ ਵੀਰ ਦੂਰੋਂ ਆਪਣੀ ਵੀਡੀਓ ਦੇਖਦੇ ਆ, ਜਿਹੜੇ ਵੀਰਾਂ ਨੇ ਦੇਖਣ ਆਉਣੀਆਂ ਮਸ਼ੀਨਾਂ, ਤਾਂ ਸਿੱਧੂ ਮੂਸੇਵਾਲੇ ਦੀ ਲੋਕੇਸ਼ਨ ਭਰ ਕੇ ਆ ਜਾਓ, ਤਾਂ ਸਿੱਧਾ ਤੁਸੀਂ ਆਪਣੇ ਪਿੰਡ ਕੋਲੇ ਆ ਜਾਓਗੇ। ਤੇ ਬਾਕੀ ਆਪਣੇ ਪੇਜ ਨੂੰ ਕਰ ਲਓ ਫੋਲੋ, ਤੁਹਾਨੂੰ ਹੋਰ ਵੀ ਝਾਤ ਮਰਾ ਦਿੰਦੇ ਹਾਂ। ਆਪਣੇ ਕੋਲੇ ਬਹੁਤ ਸੋਹਣੀਆਂ ਮਸ਼ੀਨਾਂ ਹੁੰਦੀਆਂ, ਵਿਸ਼ਾਲ ਤੋਂ ਬਿਨਾਂ ਆਪਣੇ ਕੋਲੇ ਹੋਰ ਕਿਸੇ ਕੰਪਨੀ ਦੀ ਮਸ਼ੀਨ ਨਹੀਂ ਹੁੰਦੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।